ਹਾਂਜੀ ਸਰ, ਜਿਹੜੇ ਰਿਫਲੈਕਟਰ ਲਾਏ ਜਾ ਰਹੇ ਆ, ਇਹਨਾਂ ਨੂੰ ਇਹਦੇ ਬਾਰੇ ਦੱਸ ਦਿਓ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਅ, ਜਿਹੜੇ ਆ ਕਿ ਇਹ ਰਿਫਲੈਕਟਰ ਜਿਹੜੇ ਆ ਲਗਾਏ ਜਾ ਰਹੇ ਆ ਅ, ਜਿਸ ਤਰ੍ਹਾਂ ਕਿ ਵੱਖ-ਵੱਖ ਐਨਜੀਓ ਤੋਂ ਸਹਿਯੋਗ ਦੇ ਨਾਲ ਲਗਾਏ ਜਾ ਰਹੇ ਆ। ਅੱਜ ਜਿਹੜੇ ਆ ਇਹ ਸਰਬੱਤ ਦਾ ਭਲਾ ਟਰਸਟ ਵੱਲੋਂ ਇਹ ਪ੍ਰੋਵਾਈਡ ਕੀਤੇ ਗਏ ਆ, ਜੋ ਕਿ ਰਾਤ ਦੇ ਸਮੇਂ ਰਿਫਲੈਕਟਰ ਨਾ ਹੋਣ ਕਾਰਨ ਐਕਸੀਡੈਂਟ ਦਾ ਕਾਰਨ ਬਣਦੇ ਆ। ਸੋ ਇਹ ਬਹੁਤ ਵੱਡੀ ਜਿਹੜੀ ਆ ਐਕਸੀਡੈਂਟ ਦੇ ਰੋਕਣ ਲਈ ਮਦਦ ਕਰਦੇ ਆ। ਮੈਂ ਅਪੀਲ ਕਰਦਾ ਕਿ ਸਾਨੂੰ ਟਰਾਲੀਆਂ ਔਰ ਕੈਂਟਰ, ਜੋ ਵੀ ਟਰੱਕ ਵਗੈਰਾ ਹੈ, ਇਹਨਾਂ ਤੇ ਰਿਫਲੈਕਟਰ ਲੱਗਣੇ ਬਹੁਤ ਜ਼ਰੂਰੀ ਹੈ ਔਰ ਸਾਨੂੰ ਅ, ਸਾਰਿਆਂ ਨੂੰ ਇਹ ਰਿਫਲੈਕਟਰ ਲਗਾਉਣੇ ਚਾਹੀਦੇ ਆ ਔਰ ਜਿਨ੍ਹਾਂ ਦੇ ਰਿਫਲੈਕਟਰ ਨਹੀਂ ਲੱਗੇ ਹੋਣਗੇ, ਅਸੀਂ ਉਹਨਾਂ ਦੇ ਚਲਾਨ ਵੀ ਕਰਾਂਗੇ। ਸੋ ਮੈਂ ਅਪੀਲ ਕਰਦਾ ਸਾਰੇ ਰਿਫਲੈਕਟਰ ਲਗਾ ਕੇ ਰੱਖਣ।
ਟੋਟਲ ਕਿੰਨੇ ਰਿਫਲੈਕਟਰ ਲਾਣੇ ਸਰ?
ਇਹ ਕਰੀਬ ਜਿਹੜੇ ਆ ਸਾਨੂੰ ਪੰਜ ਸੌ ਰਿਫਲੈਕਟਰ ਜਿਹੜਾ ਆ ਸਰਬੱਤ ਦਾ ਭਲਾ ਟਰਸਟ ਨੇ ਜਿਹੜੇ ਦਿੱਤੇ ਅੱਜ, ਉਹ ਅਸੀਂ ਲਗਵਾ ਰਹੇ ਹਾਂ। ਵੱਖ-ਵੱਖ ਸਾਡੇ ਜਿਹੜੇ ਮੁਲਾਜ਼ਮ ਆ, ਵੱਖ-ਵੱਖ ਚੌਂਕਾਂ ਦੇ ਵਿੱਚ ਉਹ ਲਗਾ ਰਹੇ।